ਨੰਗਲ ਵਿਖੇ BBMB ਪ੍ਰਸ਼ਾਸਨ ਵੱਲੋਂ ਬਣਾਏ ਗਏ ਰਿਹਾਇਸ਼ੀ ਕੁਆਟਰ, ਜਿਨ੍ਹਾਂ ਦੇ ਵਿੱਚ BBDS quarter ਦੀ ਇੱਕ ਖਸਤਾ ਹਾਲਤ ਗੈਲਰੀ ਦੀ ਛੱਤ ਗਿਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਗੈਲਰੀ ਦੀ ਛੱਤ ਗਿਰਨ ਦੇ ਨਾਲ ਜਿੱਥੇ ਘਰ ਦੇ ਵਿੱਚ ਪਏ ਸਮਾਨ ਦਾ ਕਾਫੀ ਨੁਕਸਾਨ ਹੋਇਆ ਹੈ, ਉੱਥੇ ਇੱਕ ਬੱਚੀ ਦੇ ਵੀ ਮਾਮੂਲੀ ਸੱਟਾਂ ਵੱਜੀਆਂ ਹਨ। ਜਾਣਕਾਰੀ ਸਾਂਝੀ ਕਰਦਿਆਂ ਮਕਾਨ ਮਾਲਕਾਂ ਨੇ ਦੱਸਿਆ ਕਿ ਗੈਲਰੀ ਦੀ ਖਸਤਾ ਹਾਲਤ ਦੀ ਕੰਪਲੇਂਟ ਵਿਭਾਗ ਦੇ ਵਿੱਚ ਕਈ ਵਾਰ ਲਿਖਵਾਈ ਗਈ, ਪਰ ਉਹਨਾਂ ਦਾ ਇੱਕ ਵੀ ਬੰਦਾ ਮੌਕਾ ਦੇਖਣ ਨਹੀਂ ਆਇਆ ਤੇ ਨਾ ਹੀ ਇਸ ਨੂੰ ਠੀਕ ਕੀਤਾ ਗਿਆ। ਇਹਨਾਂ ਕਲੋਨੀਆਂ ਦੇ ਵਿੱਚ ਰਹਿ ਰਹੇ ਲੋਕਾਂ ਨੇ ਦੱਸਿਆ ਕਿ BBMB ਦੇ ਅਨੇਕਾਂ ਹੀ ਕੁਆਟਰ ਖਸਤਾ ਹਾਲਤ ਦੇ ਵਿੱਚ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਸਾਰ ਨਹੀਂ ਲਈ ਜਾ ਰਹੀ ਤੇ ਲੋਕ ਖਤਰਾ ਮੁੱਲ ਲੈ ਕੇ ਇਹਨਾਂ ਕੁਆਟਰਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਰਹੇ ਹਨ। ਵੇਖੋ ਕੀ ਨੇ ਤਸਵੀਰਾਂ ਤੇ ਗੱਲਬਾਤ ਕਰਦਿਆਂ ਮਕਾਨ ਮਾਲਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੇਰਾ ਜਤਿੰਦਰ ਕੁਮਾਰ ਹੈ ਜੀ।
ਜਤਿੰਦਰ ਕੁਮਾਰ ਜੀ, ਕਿੰਨਾ ਨੰਬਰ ਹੈ ਤੁਹਾਡਾ ਮਕਾਨ ਦਾ?
ਇਹ ਹੈਗਾ ਜੀ 29 30 ਨੰਬਰ।
29, ਇਹ ਕਿਹੜਾ, ਇਹ ਡਬਲ A ਜਾਂ ਡਬਲ B ਕਿਹੜਾ ਹੈ?
ਡਬਲ BDS ਹੈ ਨਾ।
ਡਬਲ BDS। ਕੀ ਹੋਇਆ ਅੱਜ? ਦੱਸਿਆ ਜਾ ਰਿਹਾ ਵੀ ਮਕਾਨ ਦਾ ਜਿਹੜਾ ਬਾਦਰਾ ਟੁੱਟ ਗਿਆ।
ਭਾਜੀ, ਗੈਲਰੀ ਦੀ ਬੜੀ ਪੁਰਾਣੀ ਤੇੜ ਆਈ ਵੀ ਤੀ।
ਹਾਂ ਹਾਂ।
ਤੇੜ ਆਈ ਤੇ ਇਹਨਾਂ ਨੂੰ ਕੰਪਲੇਂਟ ਚਾਰ ਪੰਜ ਵਾਰੀ ਲਿਖਾ ਕੇ ਆਏ ਵੀ ਭਾਜੀ ਇਹ ਡਿੱਗ ਜਾਣੀ, ਇਹਦਾ ਕੋਈ ਹੱਲ ਕਰੋ। ਤਾਂ ਕੰਪਲੇਂਟ ਲਿਖਾਈ, ਉਹਨੇ ਬੋਲੇ ਸਾਡੇ ਕੋਲ ਸੀਮੈਂਟ ਨਹੀਂ। ਮੈਂ ਕਿਹਾ ਤੁਹਾਨੂੰ ਅਸੀਂ ਸੀਮੈਂਟ ਵੀ ਦੇ ਦੂੰਗੇ, ਤੁਸੀਂ ਇਹਦਾ ਹੱਲ ਕਰੋ। ਠੀਕ ਹੈ ਜੀ, ਉਹਦੇ ਬਾਅਦ ਇਹਦਾ ਬੰਦਾ ਕੋਈ ਨਹੀਂ ਆਇਆ, ਕੰਪਲੇਂਟ ਲਿਖਾਣੇ ਤੇ ਬਾਅਦ ਵੀ ਨਹੀਂ ਆਇਆ, ਦੇਖਣ ਵੀ ਨਹੀਂ ਆਇਆ। ਇਹਨਾਂ ਨੂੰ ਚਾਰ ਵਾਰੀ ਆਂਟੀ ਨੇ ਵੀ ਲਿਖਾਈ ਕੰਪਲੇਂਟ ਵੀ ਪੂਰਾ ਪਰਿਵਾਰ ਅਸੀਂ ਉੱਪਰ ਥੱਲੇ ਰਹਿੰਦੇ ਆ।
ਠੀਕ ਹੈ।
ਵੀ ਸੀ ਕੋਈ ਉੱਪਰ ਥੱਲੇ ਸੁੱਤਾ ਹੋਇਆ ਡਿੱਗ ਗਿਆ, ਇਹਨੀ ਕਦੀ ਮੈਂ ਕਿਹਾ ਤੋੜ ਦੋ, ਇਹਦਾ ਹੱਲ ਹੋਵੇ। ਚਲੋ ਲਮਕ ਗਈ ਵੀ, ਇਹਦਾ ਤੋੜ ਕੇ ਬੰਦਾ ਐਂਗਲ ਪਾ ਲਓ, ਸਰੀਆ ਪਾ ਲਓ, ਇਹਦਾ ਕੋਈ ਹੱਲ ਨਿਕਲਦਾ। ਇਹ ਇੱਕ ਵਾਰੀ ਨਹੀਂ ਆਏ, ਦੇਖਣ ਤੱਕ ਨਹੀਂ ਆਏ, ਹੁਣ ਸਾਰਾ ਨੁਕਸਾਨ ਹੋ ਗਿਆ ਜੀ। ਥੱਲੇ ਕੁੜੀ ਬਚ ਗਈ, ਕੁੜੀ ਡਿੱਗੀ, ਉੱਪਰ ਤੇ ਡਿੱਗੀ, ਉਹਦੀ ਅੱਖ ਸੁੱਜ ਗਈ। ਠੀਕ ਹੈ, ਮਸ਼ੀਨ, ਕੂਲਰ, ਸਭ ਕੁਝ, ਬੈੱਡ ਸਭ ਕੁਝ ਟੁੱਟ ਗਿਆ।
ਬੇਟੀ ਦੀ ਉਮਰ ਕਿੰਨੀ ਕੁ ਹੈ?
ਉਮਰ ਹੋਣੀ ਜੀ 15-16 ਸਾਲ।
15-16 ਸਾਲ ਹੈ।
ਹਾਂਜੀ।
ਮਤਲਬ ਜਿਹੜੇ BBMB ਦੇ ਬਹੁਤੇ ਮਕਾਨ ਆ, ਉਹ ਖੰਡਰ ਹੋ ਚੁੱਕੇ ਵੀ ਲੋਕਾਂ ਲਈ ਸੁਰੱਖਿਅਤ ਨਹੀਂ ਹੈ।
ਸੁਰੱਖਿਆ ਤਾਂ ਹੈ ਹੀ ਨਹੀਂ ਜੀ, ਆਂਦੇ ਨਹੀਂ, ਬੰਦੇ ਨਹੀਂ ਆਂਦੇ, ਕੰਪਲੇਂਟ ਲਿਖਾਈ ਜਾਓ, ਆਂਦੇ ਨਹੀਂ। ਕਿੰਨੀ ਵਾਰੀ ਕੰਪਲੇਂਟ ਲਿਖਾਈ, ਉਹ ਆਂਟੀ ਨੂੰ ਭੇਜੋ ਜਰਾ। ਅੱਜ ਵੀ ਆਂਟੀ ਆਏ ਜਰਾ। ਮੈਂ ਵੀ ਲਿਖਾਇਆ ਤਿੰਨ ਵਾਰੀ, ਚਾਰ ਵਾਰੀ, ਆਂਟੀ ਵੀ ਕੰਪਲੇਂਟ ਲਿਖਾ ਕੇ ਆਈ।
हाँ जी, मैं भी लिखाया था।
ਕਿਆ ਨਾਮ ਹੈ ਆਂਟੀ ਜੀ ਆਪਣਾ?
मेरा नाम रामकली है।
ਕਿੰਨਾ ਨੰਬਰ ਮਕਾਨ ਹੈ ਤੁਹਾਡਾ?
29 DBB।
ਕਦੋਂ ਤੋਂ ਹੈ ਮਕਾਨ ਤੁਹਾਡੇ ਜਿਹੜੇ ਖੰਡਰ ਹੈ? ਕਿੰਨੇ ਟਾਈਮ ਤੋਂ ਕੰਪਲੇਂਟਾਂ ਲਿਖਾ ਰਹੇ?
ये 25 साल से ऊपर हो गई भाई।
25 ਸਾਲ ਤੇ ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ।
ਕਿੰਨੇ ਸਮੇਂ ਤੋਂ ਰਹਿ ਰਹੇ ਤੁਸੀਂ ਇੱਥੇ?
ਅਸੀਂ 25 ਸਾਲ ਹੋ ਗਏ ਰਹਿੰਦੇ ਇੱਥੇ।
ਹਾਂ, ਕਿਆ ਨਾਮ ਹੈ ਹਸਬੈਂਡ ਦਾ ਤੁਹਾਡੇ?
ਛੇਦੂ।
ਛੇਦੂ BBMB job ਕਰਦੇ?
ਹਾਂਜੀ।
ਕੀ ਮੰਗ ਕਰਦੇ ਹੋ BBMB ਪ੍ਰਸ਼ਾਸਨ ਤੋਂ?
मैं तो नहीं समझा कि मतलब लिखाया तो है, आए कोई नहीं, एक बार ही नहीं आए।
ਠੀਕ ਹੈ।
हाँ, लिखाया तो मुझे बहुत लिखाया, आए नहीं कि इन्हों सही कर दो।
ਮਤਲਬ ਇਹ ਵੱਡੀ ਕੋਈ ਘਟਨਾ ਉਡੀਕ ਰਹੇ ਵੀ ਘਟਨਾ ਹੋਊਗੀ, ਉਹ ਤੋਂ ਬਾਅਦ ਕੰਮ ਕਰੂੰਗੇ।
ਵੱਡੀ ਹੋ ਗਈ ਜੀ, ਕੁੜੀ ਡਿੱਗ ਗਈ, ਕੁੜੀ ਬਚ ਗਈ, ਉਹਦੀ ਅੱਖ ਸੁੱਜ ਗਈ ਵੀ, ਏਡੀ ਅੱਖ ਸੁੱਜੀ ਪਈ ਉਹਦੀ। ਹਸਪੀਟਲ ਲੈ ਕੇ ਗਏ ਵੀ ਉਹਨੂੰ।
ਠੀਕ ਹੈ।
ਠੀਕ ਹੈ ਜੀ, ਇਹਨਾਂ ਨੂੰ ਇੰਨੀ ਵਾਰੀ ਬੋਲਿਆ, ਉਹ ਕੁੜੀ ਵਿਚਾਰੀ ਇੱਕ ਗੇਟ ਤੋਂ ਬਾਹਰ ਪੈਰ ਰੱਖਿਆ, ਜੇ ਉਹ ਅੰਦਰ ਹੁੰਦੀ, ਉਹਦਾ ਪੱਤਰਾ ਗਲੇ 'ਚ ਵੱਢ ਦਿੰਦਾ ਉਹਨੂੰ, ਉਹਦਾ ਕੌਣ ਜ਼ਿੰਮੇਵਾਰ ਤਾਂ, ਉਹਦਾ ਗਲਾ ਵੱਢ ਹੋ ਜਾਂਦਾ।
ਬਿਲਕੁਲ।
ਉਹ ਤਾਂ ਇਹ ਵੱਲੋਂ ਰੱਬ ਨੇ ਉਹਨੂੰ ਬਾਹਰ ਕੱਢਤਾ ਵੀ ਇਹ ਡਿੱਗਣ ਲੱਗੀ, ਤੂੰ ਬਾਹਰ ਨਿਕਲ। ਉਹਨੇ ਪੈਰ ਰੱਖ ਕੇ ਬਾਹਰ ਨਿਕਲੀ, ਜਦੀ ਟੀਨ ਡਿੱਗ ਗਈ, ਨਾਲ ਹੀ ਕੁੜੀ ਡਿੱਗੀ।
ਇਹ ਜਿੱਦਾਂ ਬਾਦਰੇ ਨੂੰ ਦਰਾਰਾਂ ਪਈਆਂ ਵਾ, ਅੰਦਰ ਮਕਾਨਾਂ ਨੂੰ ਵੀ ਹੈ ਦਰਾਰਾਂ ਇਦਾਂ?
ਮਕਾਨ ਨੂੰ ਨਹੀਂ ਹੈ, ਇਹੀ ਦੀ ਪਈ ਉਹ ਗੈਲਰੀ ਨੂੰ।
ਗੈਲਰੀ ਨੂੰ ਹੀ ਹੈ।
ਗੈਲਰੀ ਨੂੰ ਪਈ ਵੀ ਤੀ ਔਰ ਗੈਲਰੀ ਮਾੜੀ ਜੀ ਲਫੀ ਵੀ ਤੀ। ਇਹਨਾਂ ਨੂੰ ਕੰਪਲੇਂਟ ਲਿਖਾਉਂਦੇ ਤੇ ਵੀ ਇਹ ਕਦੀ ਵੀ ਡਿੱਗ ਸਕਦੀ ਹੈ, ਇਹਦਾ ਹੱਲ ਕਰੋ। ਠੀਕ। ਠੀਕ ਹੈ ਜੀ, ਇਹਨੇ ਕੋਈ ਹੱਲ ਨਹੀਂ ਕੀਤਾ।
ਕੁਆਰਟਰ ਖਾਲੀ ਕਰ, ਮੈਨੂੰ ਕਹੀਂ ਅਲਾਟ ਕਰਵਾ ਦਿਓ।
ਆਹ ਕੋਈ ਹੋਰ ਸਾਨੂੰ ਦੇ ਦਿਓ ਜੀ, ਇਹ ਨਹੀਂ ਹੱਲ ਹੈ, ਕੋਈ ਹੋਰ ਦੇ ਦਿਓ। ਠੀਕ ਹੈ ਜੀ, ਨਾ ਇਹ ਆਂਦੇ, ਨਾ ਸੁਣਦੇ, ਨਾ ਦੇਖਦੇ।
ਠੀਕ।
ਹੁਣ ਜਿੰਨੀ ਮਰਜ਼ੀ, ਅੱਜ ਅਸੀਂ ਚਾਰ ਪੰਜ ਘਰਾਂ ਦੀ ਸਾਈਨ ਕਰਕੇ ਸੋਚਦੇ ਤੇ ਸਾਈਨ ਕਰਕੇ ਇਹਨਾਂ ਨੂੰ ਕੰਪਲੇਂਟ ਦਈਏ ਵੀ ਆ ਕੇ ਦੇਖੋ, ਇਹ ਦੇਖਦੇ ਨਹੀਂ ਹੈ। ਵੀ ਚਾਰ ਪੰਜ ਘਰਾਂ ਦੇ ਸਾਈਨ ਕਰਾਉਂਗੇ ਤਾਂ ਸ਼ਾਇਦ ਦੇਖ ਲੂੰਗੇ ਆ ਕੇ।
ਬਿਲਕੁਲ, ਬਿਲਕੁਲ।
ਜਦ ਇਹਨੂੰ ਜੀ ਇਹਨੇ ਸੋ ਬੋਲ ਕੇ ਹਟੇ, ਜਦ ਇਹਨੂੰ ਇਹ ਗੈਲਰੀ ਡਿੱਗ ਹੀ ਗਈ।
ਚਲੋ, ਬਚਾਅ ਹੋ ਗਿਆ।
ਬਚਾਅ ਹੋ ਗਿਆ ਰੱਬ ਦੇ ਖਾਸ ਤੋਂ। ਚਲੋ ਕੁੜੀ ਦੀ ਅੱਖ ਨਹੀਂ ਨਿਕਲੀ, ਸੁੱਜੀ ਅੱਖ ਤੇ ਉੱਪਰ ਹੈ।
ਸਾਰੇ ਸੁੱਤੇ ਰਹੇ ਅਭੀ।
ਇਹ ਆਂਟੀ ਇੱਧਰ ਇਹ ਸਾਰਾ ਪ੍ਰਾਹੁਣਾ ਦਾ ਸਾਰੇ ਦੇ ਜੇ ਪ੍ਰਾਹੁਣਾ ਹੀ ਅੰਦਰ ਆ ਜਾਂਦਾ, ਉਹ ਵੀ ਅੰਦਰ ਸੁੱਤਾ ਹੁੰਦਾ ਬੈੱਡ ਪਰ, ਪ੍ਰਾਹੁਣਾ ਆ ਜਾਂਦਾ, ਸਾਰੇ ਸੱਟ ਲੱਗ ਜਾਣੀ ਸੀ। ਟੁੱਟ ਗਿਆ ਉਹ ਕੂਲਰ। ਦੇਖੋ ਜੀ, ਇਹਦਾ ਕੌਣ ਕਿੰਨੇ ਭਰਪਾਈ ਕਰਨੀ ਇਹ ਸਮਾਨ ਦੀ?
ਜਿਹੜਾ ਬਾਦਰਾ ਡਿੱਗਿਆ ਹੈ ਨਾ?
ਹਾਂਜੀ, ਸਾਰਾ ਸਮਾਨ ਟੁੱਟ ਗਿਆ। ਵੀਡੀਓ ਬਣਾਇਓ ਮੁੰਡੇ ਜੀ, ਸਾਰਾ ਸਮਾਨ, ਬੈੱਡ ਵੀ ਉਧਰ ਪਰਲੀ ਸਾਈਡ ਤੋਂ ਦਿਖਾਉਂਦਾ ਤੁਹਾਨੂੰ। ਸਾਰਾ ਸਮਾਨ ਅੰਦਰ ਜਾਏ, ਸਾਰੇ ਟੁੱਟ ਗਿਆ, ਕੂਲਰ ਨਵਾਂ ਟੁੱਟ ਗਿਆ।
ਮੈਂ ਤਾਂ ਲੇਟੇ ਇੱਥੇ ਸੀਗਾ, ਕੂਲਰ ਚਲਾ ਕੇ ਚੱਲ ਗਏ ਸੀ। ਮੈਂ ਇੱਥੇ ਬੈਠੇ ਸੀ, ਇੱਥੇ ਕੂਲਰ ਚਲਾ ਗਏ ਸੀ।
ਉਧਰੋਂ ਬਣ
ਦੱਸ ਦੇ ਕਿਤੇ ਲੱਗੀ ਹੋਈ ਸੱਟ।
ਅੱਖ ਤੇ ਕਿੱਥੇ ਲੱਗੀ?
ਕੁੜੀ ਉੱਪਰੋਂ ਡਿੱਗੀ ਹੈ ਕੁਲਫੀ, ਮੈਂ ਕਿਹਾ ਚੱਲ ਤੂੰ ਕੁਲਫੀ ਖਾਂਦੀ ਹੈ, ਮੈਨੂੰ ਕਿਆ ਪਤਾ ਇਹ ਵੱਧ ਰਹੇ। ਮੈਂ ਕਿੱਕ ਮਾਰਨ ਲੱਗਾ ਜਦ ਨੂੰ ਡਿੱਗੀ ਗਈ ਜੀ।
ਤੁਸੀਂ ਨੱਠੇ ਗਏ, ਮੈਂ ਝਾੜੂ ਮਾਰਦੀ,
ਮੈਂ ਨੱਠਾ ਗਿਆ, ਮੇਰਾ ਏਦਾਂ ਹੋਇਆ ਵੀ ਹੋਇਆ ਕਿਆ ਹੈ ਤੇ ਇੰਨੀ ਆਵਾਜ਼ ਕਾਹਦੀ ਆ ਗਈ?
ਦੇਖੋ, ਇਹ ਬਹੁਤ ਮੰਦਭਾਗਾ ਜਿਹੜਾ ਹਾਦਸਾ ਹੋਇਆ, ਇਹ ਬਹੁਤ ਹੀ ਮਾੜੀ ਗੱਲ ਹੈ। ਹਜੇ ਬਰਸਾਤ ਸ਼ੁਰੂ ਨਹੀਂ ਹੋਈ ਹੈ, ਪਰ ਇਹ ਜਿਹੜੇ ਹਾਲਾਤ ਜਿਹੜੇ ਹੈ ਕਿ ਆਪਾਂ ਇਹ ਕਹਿ ਸਕਦੇ ਹਾਂ ਕਿ ਠੀਕ ਹੈ ਗੱਲ, ਮਕਾਨ ਦੀ ਜਿਹੜੀ ਰਿਪੇਅਰ ਹੈ ਪੁਰਾਣੇ ਸਮੇਂ ਤੋਂ, ਜਿਹੜੇ 2-3 ਸਾਲ ਹੋ ਗਏ, 2-3 ਸਾਲ ਤੋਂ ਨਾ ਤਾਂ ਰਿਪੇਅਰ ਸੈਕਸ਼ਨ ਦੇ ਅੰਦਰ ਕੋਈ ਮੁਲਾਜ਼ਮ ਹੈਗੇ ਆ, ਦੂਜਾ ਨਾ ਕੋਈ ਵੀ ਪਿਛਲੇ ਸਮੇਂ ਦੇ ਉੱਤੋਂ ਨਾ ਕੋਈ ਰਿਪੇਅਰ ਦਾ ਸਮਾਨ ਚੱਲ ਰਿਹਾ ਜੀ। ਸਿਰਫ ਠੇਕੇਦਾਰਾਂ ਦੇ ਰਾਹੀਂ ਕੰਮ ਹੋ ਰਿਹਾ ਹੈ। ਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਸਰਕਾਰੀ ਤੌਰ ਤੇ ਜਿਹੜਾ ਮਕਾਨਾਂ ਦੀ ਪ੍ਰੋਪਰ ਰਿਪੇਅਰ ਹੈ, ਉਹ ਘੱਟੋ ਘੱਟ ਪਿਛਲੇ 3 ਸਾਲਾਂ ਤੋਂ ਬੰਦ ਪਈ ਹੈ। ਠੀਕ ਹੈ ਜੀ। ਹੁਣ ਇੱਥੇ ਲੋਕਾਂ ਦੇ ਵਿੱਚ ਹੈ, ਠੀਕ ਹੈ, ਹਜੇ ਤੱਕ ਤਾਂ ਬਰਸਾਤ ਸ਼ੁਰੂ ਹੋਈ ਹੈ, ਇਹਦੀ ਸ਼ੁਰੂਆਤ ਦੇ ਵਿੱਚ ਇਹ ਹਾਲਾਤ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਆ ਹੈ? ਦੇਖੋ, ਇਹ 20-25 ਫੁੱਟ ਤੋਂ ਅਗਰ ਉਹ ਜਿਹੜੀ ਲੜਕੀ ਵਿਚਾਰੀ ਗਿਰੀ ਹੈ ਉੱਪਰ ਦੇ ਉੱਪਰ, ਵਾਧਰੇ ਤੋਂ ਖੜੀ ਸੀਗੀ। ਇਹ ਛੱਤਾਂ ਬਿਲਕੁਲ ਜਿਹੜੇ ਲੈਂਟਰ ਹੈ ਗਲ ਚੁੱਕੇ ਹੈ। ਜਾਂ ਤਾਂ ਇਹਨਾਂ ਨੂੰ ਮਹਿਕਮੇ ਨੂੰ ਪ੍ਰੋਪਰ ਇਹਨਾਂ ਕੁਆਟਰਾਂ ਨੂੰ ਤੋਂ ਸ਼ਿਫਟ ਕਰਕੇ ਜਿਹੜਾ ਲੋਕਾਂ ਨੂੰ ਅਲਾਟ ਹੈ ਕੁਆਟਰ, ਇਹ ਦੂਜੇ ਕਿਤੇ ਚੰਗੇ ਕੁਆਟਰ ਇਹਨਾਂ ਨੂੰ ਦਿੱਤੇ ਜਾਣ ਤੇ ਜਾਂ ਇਹਨਾਂ ਕੁਆਟਰਾਂ ਦੀ ਪ੍ਰੋਪਰ ਮੁੜ ਕੇ ਰਿਪੇਅਰ ਕੀਤੀ ਜਾਵੇ, ਕਿਉਂਕਿ ਇਹ ਕੁਆਟਰ ਬਿਲਕੁਲ ਰਹਿਣ ਯੋਗ ਨਹੀਂ ਹੈ ਔਰ ਇਹਦੇ ਲੈਂਟਰ ਗਲ ਚੁੱਕੇ ਹੈ। ਮਹਿਕਮੇ ਨੂੰ ਇਹਦੇ ਵਾਸਤੇ ਬਕਾਇਦਾ ਤੌਰ ਤੇ ਪਹਿਲ ਦੇ ਆਧਾਰ ਤੇ ਚੀਫ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਕ ਇਮਾਨਦਾਰ ਛਵੀ ਹੈ ਤੁਹਾਡੀ, ਅਸੀਂ ਤੁਹਾਡੇ ਤੇ ਆਸ ਕਰਦੇ ਹਾਂ ਕਿ ਮੁਲਾਜ਼ਮਾਂ ਨੂੰ ਘੱਟੋ ਘੱਟ ਦੇਖੋ, ਆਪਾਂ ਉਹਨਾਂ ਨੂੰ ਰਹਿਣ ਵਾਸਤੇ ਵੀ ਸੁਰੱਖਿਅਤ ਜਗ੍ਹਾ ਤਾਂ ਸਾਨੂੰ ਦੇਣੀ ਚਾਹੀਦੀ ਹੈ। ਬਾਕੀ ਕੰਮ ਤਾਂ ਚਲੋ ਜਿਹੜੀਆਂ ਲੋਕਾਂ ਦੀਆਂ ਡਿਮਾਂਡਾਂ, ਉਹ ਤਾਂ ਵੱਖਰੀ ਗੱਲ ਹੈ, ਬਾਅਦ ਦੀ ਗੱਲ ਹੈ, ਪਰ ਬਰਸਾਤ ਦੇ ਵਿੱਚ ਹਜੇ ਤੱਕ ਸ਼ੁਰੂਆਤ ਹੈ, ਬਰਸਾਤ ਦੀ ਸ਼ੁਰੂਆਤ, ਪਹਿਲੀ ਬਾਰਿਸ਼ ਹੈ, ਪਰ ਇਹ ਜਿਹੜੇ ਹਾਦਸੇ ਹੈ ਇਹ ਨਹੀਂ ਹੋਣੇ ਚਾਹੀਦੇ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਹਾਦਸਿਆਂ ਤੋਂ ਬਚਾਉਣ ਵਾਸਤੇ ਪ੍ਰਸ਼ਾਸਨ ਨੂੰ ਬਹੁਤ ਹੀ ਕੋਈ ਵਧੀਆ ਕਦਮ ਚੱਕਣਾ ਚਾਹੀਦਾ।
ਜੀ ਭੱਟੀ ਸਾਹਿਬ, ਅੱਜ ਇੱਕ ਹਾਦਸਾ ਹੋਣ ਤੋਂ ਬਚ ਗਿਆ। DSW block ਵਿੱਚ ਇੱਕ ਲੜਕੀ ਡਿੱਗੀ ਕਰੀਬ 15-20 ਫੁੱਟ ਉੱਪਰ ਤੋਂ। ਜਿਹੜੇ ਮਕਾਨ ਹੈ, ਬੁਰੀ ਹਾਲਤ ਹੋ ਚੁੱਕੀ, ਲੋਕਾਂ ਦੇ ਰਹਿਣ ਯੋਗ ਨਹੀਂ ਹੈ। ਕੀ ਕਹਿਣਾ ਚਾਹੋਗੇ BBMB ਦੇ ਮਕਾਨਾਂ ਨੂੰ ਲੈ ਕੇ?
ਦੇਖੋ, BBMB ਬਹੁਤ ਵੱਡਾ ਅਦਾਰਾ ਹੈ ਔਰ ਇਸ ਅਦਾਰੇ ਦਾ ਕਰੋੜਾਂ ਰੁਪਏ ਦਾ ਬਜਟ ਹੈ, ਪਰ ਜਿੱਥੇ ਅਸੀਂ ਮੁਲਾਜ਼ਮਾਂ ਦੀ ਸੁਰੱਖਿਆ ਦੀ ਗੱਲ ਕਰੀਏ, ਉੱਥੇ BBMB ਇਸ ਟਾਈਮ ਫੇਲ ਹੈ। ਅੱਜ ਇਹ ਪ੍ਰੀ ਮਾਨਸੂਨ ਹੈ, ਇਹ ਹਜੇ ਸ਼ੁਰੂ ਹੋ ਰਹੀ ਮਾਨਸੂਨ, ਠੀਕ ਹੈ ਜੀ, ਤੇ ਪ੍ਰੀ ਮਾਨਸੂਨ ਦੇ ਵਿੱਚ ਹੀ ਆਹ ਹਾਲਤ ਹੈ, ਤਾਂ ਜੇ ਕਿਤੇ ਮਾਨਸੂਨ ਜਦੋਂ ਪੈਣਗੀਆਂ ਤਾਂ ਇਹ ਮਕਾਨ ਦੀ ਇੱਕ ਸ਼ੁਰੂਆਤ ਹੈ। ਇਦਾਂ ਦੇ ਬਹੁਤ ਮਕਾਨ ਹੈ, ਪੂਰੀ ਕਲੋਨੀ ਇਦਾਂ ਦੀ ਹੋ ਗਈ, ਜਿਹੜੇ ਕਰੋੜਾਂ ਰੁਪਏ ਦੂਜੇ ਪਾਸੇ ਕਿਤੇ ਇੱਧਰ ਉੱਧਰ ਖਰਚੇ ਜਾ ਰਹੇ ਹੈ, ਪਰ ਮਕਾਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਇਸ ਕਰਕੇ ਅੱਜ ਪੋਜੀਸ਼ਨ ਇਹ ਹੈ ਕਿ ਇੱਕ ਕਾਂਡੀ ਸੀਮੈਂਟ ਦੀ ਨਹੀਂ ਇਹਨਾਂ ਕੋਲ ਲਗਾਉਣ ਵਾਸਤੇ। ਐਡਾ ਬੜਾ ਪ੍ਰੋਜੈਕਟ ਹੈ। ਕੱਲ੍ਹ ਨੂੰ ਨਹਿਰ ਤੇ ਕੋਈ ਹਾਦਸਾ ਹੋ ਜਾਵੇ ਜਾਂ ਕਿਤੇ ਹੋਰ ਕੋਈ ਹਾਦਸਾ ਹੋ ਜਾਵੇ, ਤਾਂ ਇਹਨਾਂ ਕੋਲ ਨਾ ਬੰਦੇ ਹੁੰਦੇ ਤੇ ਨਾ ਹੀ ਸਮਾਨ ਹੁੰਦਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੇ ਆ ਪਿੱਛੇ ਮਕਾਨ ਢਾਏ ਆ, ਇੱਕ ਜਿਹੜੀ ਪ੍ਰਪੋਜ਼ਲ ਚੱਲੀ ਹੋਈ ਇਹਨਾਂ ਦੀ ਵੀ ਉੱਥੇ ਮਿਊਜ਼ੀਅਮ ਬਣਾਉਣਾ ਇੱਕ, ਕੋਈ ਉਹ 14-15 ਕਰੋੜ ਰੁਪਏ ਦੇ ਹਿਸਾਬ ਦਾ ਉਹ ਮਿਊਜ਼ੀਅਮ ਬਣਾਉਣ ਦੀ ਗੱਲ ਕਰਦੇ ਆ ਵੈਸੇ। ਤੇ ਅਸੀਂ ਚਾਹੁੰਦੇ ਵੀ ਉਹ ਮਿਊਜ਼ੀਅਮ ਨਾ ਬਣਾ ਕੇ ਉੱਥੇ ਨਵੇਂ ਮਕਾਨ ਬਣਾਏ ਜਾਣ। ਨਵੇਂ ਮਕਾਨ ਬਣਾ ਕੇ ਇਹ ਮਕਾਨਾਂ ਨੂੰ ਡਿਸਮੈਂਟਲ ਕਰਕੇ ਇਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਵੇ ਔਰ ਨਵੇਂ ਮਾਡਰਨ ਟਾਈਪ ਮਕਾਨ ਹੋਣੇ ਚਾਹੀਦੇ ਆ। ਮਕਾਨ ਬਣਿਆਂ ਨੂੰ ਲੰਬਾ ਸਮਾਂ ਹੋ ਗਿਆ, ਇਹਨਾਂ ਦੀ ਬੁਨਿਆਦ ਹੀ ਖਤਮ ਹੋ ਚੁੱਕੀ ਇੱਕ ਤਰ੍ਹਾਂ ਦੀ।
ਬਿਲਕੁਲ, ਬਿਲਕੁਲ।
ਇਸ ਕਰਕੇ ਮਕਾਨ ਜਿਹੜੇ ਆ ਨਾ ਰਿਪੇਅਰ ਹੋ ਰਹੀ ਹੈ, ਤੇ ਇਸ ਕਰਕੇ ਨਵੇਂ ਬਣਾਏ ਜਾਣ। ਨਵੇਂ ਬਣਾ ਕੇ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਉੱਥੇ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ। ਇਹ ਜਿਹੜੇ ਮਿਊਜ਼ੀਅਮ ਬਣਾਉਣੇ, ਹੋਰ ਕਰਨਾ, ਇਹ ਅੱਜ ਦੀ ਡੇਟ ਦੇ ਵਿੱਚ ਕੋਈ ਮਾਇਨੇ ਨਹੀਂ ਰਖਾ ਰਿਹਾ।
ਬਿਲਕੁਲ।
ਠੀਕ ਹੈ, ਇਸ ਕਰਕੇ ਸਾਡੀ ਤਾਂ ਮੰਗ ਯੂਨੀਅਨ ਵੱਲੋਂ ਇਹੀ ਹੋਏਗੀ ਕਿ ਮਕਾਨ ਜਿਹੜੇ ਨਵੇਂ ਬਣਨ ਔਰ ਜਿਹੜੇ ਮਕਾਨ ਢਾਏ ਗਏ ਪਿੱਛੇ A block ਤੋਂ ਲੈ ਕੇ F block ਤੱਕ, ਉੱਥੇ ਨਵੀਂ ਕਲੋਨੀ ਬਣੇ, ਵਧੀਆ ਪਾਰਕਿੰਗ ਹੋਵੇ ਔਰ ਵਧੀਆ ਉੱਥੇ ਪਾਰਕ ਹੋਣ, ਅੱਜ ਦੇ ਯੁੱਗ ਦੇ ਮਕਾਨ ਹੋਣ। ਔਰ ਇੱਥੇ ਲਗਾਤਾਰ ਜਿਹੜੀ ਹੈ, ਅੱਜ ਇਹ ਹਾਦਸਾ ਜਿਹੜਾ ਹੋਇਆ, ਉਹਦੇ ਵਿੱਚ ਨਿਆਮਤ ਇਹ ਰਹੀ ਕਿ ਉਹ ਜਿਹੜੀ ਬੱਚੀ ਡਿੱਗੀ ਹੈ, ਉਹਦੇ ਕੋਈ ਪੱਤਰਾ ਨਹੀਂ ਲੱਗ ਗਿਆ ਜਾਂ ਹੋਰ ਨਹੀਂ ਹੋ ਗਿਆ, ਉਹਦਾ ਵੱਡਾ ਨੁਕਸਾਨ ਹੋ ਗਿਆ, ਪਰ ਥੋੜਾ ਬਚਾਅ ਹੋ ਗਿਆ। ਪਰ ਅਸੀਂ ਚਾਹਾਂਗੇ ਕਿ ਜਿਹੜਾ BBMB ਹੈ, ਨਵੇਂ ਮਕਾਨ ਬਣਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾ ਸਕੇ।
ਧੰਨਵਾਦ।